ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਹਰਜੀਤ ਸਿੰਘ। ਸਭ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਇੱਕ ਵਾਰੀ ਫਿਰ ਦਿਲ ਕੀਤਾ ਕਿ ਤੁਹਾਡੇ ਨਾਲ ਉਸੇ ਵਿਸ਼ੇ ਤੇ ਗੱਲ ਕੀਤੀ ਜੀ, ਜਿਹੜਾ ਵਿਸ਼ਾ ਆਪਾਂ ਪਿਛਲੀ ਵੀਡੀਓ ਛੱਡਿਆ। ਬੇਸ਼ੱਕ ਅਸੀਂ ਵੀ ਉਸ ਵਿਸ਼ੇ ਤੇ ਗੱਲ ਕਰ ਰਹੇ ਹਾਂ ਵੀ ਪੰਜਾਬ ਦੇ ਜਿਹੜੇ ਨੌਜਵਾਨ ਆ, ਭਰ ਭਰ ਕੇ ਜਹਾਜ਼ ਡਿਪੋਰਟ ਕੀਤੇ ਜਾ ਰਹੇ ਆ। ਇਕੱਲੇ ਪੰਜਾਬ ਦੇ ਨਹੀਂ, ਇੰਡੀਆ ਦੇ ਹੈ ਤਾਂ ਬਾਕੀ ਹਿੱਸਿਆਂ ਦੇ ਵੀ ਆ। ਗੁਜਰਾਤ ਮਾਡਲ ਜਿਹੜਾ ਬਹੁਤ ਵੱਡਾ ਦੇਸ਼ ਦਾ ਸਰਮੌਰ ਮੰਨਿਆ ਗਿਆ, ਉਹਦੀ ਗੱਲ ਹੋ ਰਹੀ ਆ, ਉਹਦੇ ਬੰਦੇ ਵੀ ਆ ਰਹੇ ਆ। ਮੁੱਕਦੀ ਗੱਲ ਕੀ, ਭਾਰਤ ਦੇ ਵਿੱਚ ਜਿਸ ਤਰੀਕੇ ਨਾਲ ਇੱਦਾਂ ਦੀ ਇਕੋਨਮੀ ਜਿਹੜੀ ਸਭ ਤੋਂ ਵੱਧ ਗਰੋ ਕਰ ਰਹੀ ਹੈ ਇਸ ਵੇਲੇ ਜੋ ਵਰਲਡ ਦੇ ਵਿੱਚ, ਉੱਥੋਂ ਦੇ ਦੇਸ਼ ਦੇ ਲੋਕਾਂ ਨਾਲ ਇਸ ਤਰੀਕੇ ਦਾ ਵਰਤਾਓ ਕਰਨਾ ਕਿ ਅਮਰੀਕਾ ਵਰਗਾ ਮਿੱਤਰ ਦੇਸ਼, ਜਿਸ ਨੂੰ ਅਸੀਂ ਆਪਣਾ ਮਿੱਤਰ ਦੇਸ਼ ਸਮਝਦੇ ਹਾਂ, ਮੋਦੀ ਸਾਹਿਬ ਵੀ ਉਹਨੂੰ ਸਮਝਦੇ ਆ, ਉਹ ਪ੍ਰਚਾਰ ਵੀ ਕਰਦੇ ਆ ਉਹਨਾਂ ਦਾ ਜਾ ਕੇ ਵੋਟਾਂ ਦੇ ਵਿੱਚ, ਤੇ ਉਹਨਾਂ ਨੌਜਵਾਨਾਂ ਨੂੰ ਹੱਥ ਕੜੀਆਂ ਬੇੜੀਆਂ ਲਾ ਕੇ ਤੇ ਇੱਕ ਆਮ ਨਾਗਰਿਕ ਸ਼ਹਿਰੀ ਵਾਂਗੂ ਕਿਸੇ ਯਾਤਰੀ ਜਹਾਜ਼ ਨੂੰ ਛੱਡ ਕੇ ਉੱਥੋਂ ਦੀ ਫੌਜ ਦੇ ਜਹਾਜ਼ ਵਿੱਚ ਛੱਡ ਕੇ ਆਉਣਾ, ਮਤਲਬ ਇੱਕ ਤਰੀਕੇ ਨਾਲ ਇੱਕ ਦਾਬਾ ਦਬਕਾ ਜਿੱਦਾਂ ਆਪਾਂ ਕਹਿ ਸਕਦੇ ਹਾਂ ਕਿ ਇਹ ਉਹ ਆ ਜਿਹੜਾ ਸਾਨੂੰ ਸਭ ਨੂੰ ਪਤਾ, ਹੋਰ ਕੋਈ ਸਮਝੇ ਨਾ ਸਮਝੇ ਭਾਰਤ ਦੇ ਵਿੱਚ, ਪਰ ਪੰਜਾਬੀ ਇਸ ਖਿੱਤੇ ਦੇ ਲੋਕ ਜਿਹੜੇ ਵੱਸਦੇ ਆ, ਜਿਨ੍ਹਾਂ ਨੇ ਪੰਜਾਬ ਦਾ ਪਾਣੀ ਪੀਤਾ, ਹਿੰਦੂ, ਮੁਸਲਮ, ਸਿੱਖ, ਈਸਾਈ, ਬੋਧੀ, ਜੈਨੀ, ਜਿਹੜਾ ਮਰਜ਼ੀ ਹੋਏ, ਜਿਹਨੇ ਪੰਜਾਬ ਦਾ ਪਾਣੀ ਪੀਤਾ ਉਹ ਇਹਨੂੰ ਚੰਗੀ ਤਰ੍ਹਾਂ ਸਮਝਦਾ ਕਿ ਇਹਨੂੰ ਇੱਕ ਤਰ੍ਹਾਂ ਦਾ ਦਬਕਾ, ਦਾਬਾ ਤੇ ਆਪਣੀ ਸ਼ਕਤੀ ਪ੍ਰਦਰਸ਼ਨ ਕਹਿ ਸਕਦੇ। ਇਹ ਬਹੁਤ ਵੱਡਾ ਸ਼ਰਮਨਾਕ ਕਾਰਾ ਇਸ ਦੇਸ਼ ਦੀ ਸਰਕਾਰ ਦਾ। ਦੇਸ਼ ਦੇ ਪ੍ਰਧਾਨ ਮੰਤਰੀ ਦੀ ਯਾਰੀ ਦੋਸਤੀ ਦੀ ਵੀ ਅਸੀਂ ਲਾਹਨਤ ਪਾਉਂਦੇ ਹਾਂ ਕਿ ਜਿਸ ਦੇਸ਼ ਦੇ ਬਾਸ਼ਿੰਦੇ, ਜਿਸ ਦੇਸ਼ ਦੇ ਨਾਗਰਿਕ, ਜਿਹੜੀ ਕਿ ਵਰਲਡ ਦੀ ਸਭ ਤੋਂ ਗਰੋਇੰਗ ਕੰਟਰੀ ਕਹਿ ਰਹੇ ਆ ਇਸ ਵੇਲੇ ਕਿ ਇਹ ਭਾਰਤ ਦੀ ਇਸ ਵੇਲੇ ਜਿਹੜੀ ਹੈਗੀ ਹੈ ਕਿ ਵਿਸ਼ਵ ਗੁਰੂ ਬਣਨ ਦੀ ਵੱਲ ਵਧ ਰਿਹਾ, ਤੇ ਉੱਥੋਂ ਦੇ ਲੋਕਾਂ ਨਾਲ ਇੱਦਾਂ ਦਾ ਵਰਤਾਓ ਹੋਣਾ ਬਹੁਤ ਹੀ ਸ਼ਰਮਨਾਕ ਹੈ, ਜਿਹਦੀ ਅਸੀਂ ਰੱਜ ਕੇ ਨਿਖੇਧੀ ਕਰਦੇ ਹਾਂ। ਨਿਖੇਧੀ ਕਰਨ ਦੇ ਪਿੱਛੇ ਕਾਰਨ ਇਹ ਹੈ ਕਿ ਮੀਡੀਆ ਦਾ ਹਿੱਸਾ ਹੋਣ ਕਰਕੇ, ਕਾਨੂੰਨ ਦੀ ਜਾਣਕਾਰੀ ਹੋਣ ਕਰਕੇ, ਜਿੰਨਾ ਵੀ ਪੱਤਰਕਾਰ ਭਾਈਚਾਰਾ ਔਰ ਜਿੰਨੇ ਵੀ ਦੇਸ਼ ਵਿਦੇਸ਼ ਦੀਆਂ ਹਿਊਮਨ ਰਾਈਟਸ, ਮਨੁੱਖੀ ਅਧਿਕਾਰ ਵਾਲੇ ਜਿੰਨੇ ਵੀ ਦਰਦ ਰੱਖਣ ਵਾਲੇ ਲੋਕ ਆ, ਇਹਦੀ ਰੱਜ ਕੇ ਭੰਡਣੀ ਕਰ ਰਹੇ ਆ ਟਰੰਪ ਸਰਕਾਰ ਦੀ। ਜ਼ਰੂਰੀ ਨਹੀਂ ਹੁੰਦਾ ਕਿ ਜਿਹੜਾ ਬਹੁਤ ਵੱਡੇ ਅਹੁਦੇ ਤੇ ਬੈਠਾ ਉਹਦੀ ਹਰ ਗੱਲ 'ਚ ਸਿਫਤ ਕੀਤੀ ਜਾਏ। ਟਰੰਪ ਸਰਕਾਰ ਬੇਸ਼ੱਕ ਇਸ ਵੇਲੇ ਦੁਨੀਆ ਦਾ ਸਰਪੰਚ ਮੁਲਕ ਹੈ ਉਹ, ਪਰ ਉਹਦੀ ਹਰ ਗੱਲ ਗਲਤ ਨੂੰ ਵੀ ਹਾਮੀ ਭਰ ਦੇਣਾ ਇੱਕ ਤਰੀਕੇ ਨਾਲ ਗੁਲਾਮੀ ਦਾ ਹਿੱਸਾ ਹੈ, ਜਿਹਦੀ ਅਸੀਂ ਰੱਜ ਕੇ ਨਿਖੇਧੀ ਕਰਦੇ ਹਾਂ।
ਠੀਕ ਹੈ, ਅਸੀਂ ਆਪਣੇ ਨੌਜਵਾਨਾਂ ਦੀ ਪ੍ਰਵਾਸ ਨੂੰ ਹਮੇਸ਼ਾ ਰੋਕਣ ਦੀ ਕੋਸ਼ਿਸ਼ ਕਰਦੇ ਹਾਂ ਕਿ ਤੁਸੀਂ ਇੱਕ ਬਹੁਤ ਵੱਡੇ ਖਿੱਤੇ ਦੇ ਮਾਲਕ ਹੋ, ਇੱਕ ਬਹੁਤ ਹੀ ਪਿਆਰੇ ਖਿੱਤੇ ਦੇ ਮਾਲਕ ਹੋ, ਪਰ ਸਭ ਨੂੰ ਪਤਾ ਹੈ ਕਿ ਪ੍ਰਵਾਸ ਅੱਜ ਪਹਿਲੀ ਗੱਲ ਨਹੀਂ, ਸਦੀਆਂ ਤੋਂ ਪ੍ਰਵਾਸ ਹੁੰਦਾ ਰਿਹਾ। ਅਫਗਾਨਿਸਤਾਨ, ਪਾਕਿਸਤਾਨ, ਬੰਗਲਾਦੇਸ਼ ਵਾਲੇ ਪ੍ਰਵਾਸ ਕਰਕੇ ਸਾਡੇ ਕੋਲ ਆਉਂਦੇ ਆ ਤੇ ਸਾਡੇ ਪ੍ਰਵਾਸ ਕਰਕੇ ਹਮੇਸ਼ਾ ਜਾਂਦੇ। ਇੱਦਾਂ ਪੂਰੀ ਦੁਨੀਆ ਦੇ ਵਿੱਚ ਜਿੱਥੇ ਵੀ ਕਿਸੇ ਨੂੰ ਵਧੀਆ ਲੱਗਦਾ, ਉਹ ਪ੍ਰਵਾਸ ਕਰਕੇ ਆਪਣੇ ਰੁਜ਼ਗਾਰ ਲਈ ਜਾਂਦਾ, ਜਿਹੜਾ ਕਿ ਇੱਕ ਮਨੁੱਖੀ ਅਧਿਕਾਰਾਂ ਦੇ ਵਿੱਚ ਸ਼ਾਮਲ ਹੈ। ਇਹਦੇ ਵਿੱਚ ਕਿਸੇ ਦਾ ਕੋਈ ਗੁਨਾਹ ਨਹੀਂ, ਨਾ ਤਾਂ ਇਹਦੇ ਵਿੱਚ ਕੋਈ ਇਸ ਨੂੰ ਗੁਨਾਹ ਨਹੀਂ ਗਿਣਿਆ ਜਾਣਾ ਚਾਹੀਦਾ। ਪਰ ਟਰੰਪ ਸਰਕਾਰ ਨੇ ਤੇ ਇਸ ਤਰੀਕੇ ਨਾਲ ਸ਼ੋਅ ਕਰਤਾ, ਉਹਨੇ ਇੰਟਰਨੈਸ਼ਨਲ ਕਾਨੂੰਨ ਨੂੰ ਇੱਕ ਤਰੀਕੇ ਨਾਲ ਅੰਗੂਠਾ ਦਿਖਾ ਦਿੱਤਾ ਕਿ ਜਿਸ ਤਰੀਕੇ ਨਾਲ ਜਿੰਨਾ ਉਹਨਾਂ ਕਰਨਾ ਸ਼ੁਰੂ ਕਰਤਾ, ਸਾਡੇ ਪੰਜਾਬੀਆਂ ਨੂੰ ਖਾਸ ਕਰਕੇ ਇਹਨਾਂ ਨੀਵਾਂ ਵਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਵੀ ਇਹ ਜਹਾਜ਼ ਕਿਤੇ ਵੀ ਉਤਰ ਸਕਦੇ ਸੀ, ਗੁਜਰਾਤ, ਦਿੱਲੀ ਕਿਤੇ ਵੀ ਉਤਰ ਸਕਦਾ ਸੀਗਾ। ਇਹ ਦਿੱਲੀ ਚੋਣਾਂ ਕਰਕੇ ਤੁਸੀਂ ਦਿੱਲੀ ਨਹੀਂ ਉਤਾਰਿਆ, ਪਰ ਪੰਜਾਬ ਦੇ ਵਿੱਚ ਤੁਸੀਂ ਪੰਜਾਬ ਨੂੰ ਕੀ ਸ਼ੋਅ ਕਰਨਾ ਚਾਹੁੰਦੇ ਹੋ? ਇਹ ਤਾਂ ਸਭ ਨੂੰ ਪਤਾ ਵੀ ਪੰਜਾਬ ਨਾਲ ਜਿੱਦਾਂ ਦਾ ਵਰਤਾਓ ਪਿਛਲੇ ਪੰਜ ਚਾਰ ਸਾਲ ਤੋਂ ਕੀਤਾ ਜਾ ਰਿਹਾ ਕਿਸਾਨ ਅੰਦੋਲਨ ਤੋਂ ਬਾਅਦ, ਤੇ ਇਹਦੇ ਵਿੱਚ ਲੱਖ ਦੀ ਲਾਹਨਤ ਪੰਜਾਬ ਦੇ ਉਹਨਾਂ ਜਿਹੜੇ ਅੱਗੇ ਮੋਹਤਬਾਰ ਲੱਗੇ ਉਹਨਾਂ ਦੇ ਉੱਪਰ ਹੈ ਕਿ ਅੱਜ ਤੁਹਾਡੀ ਕਰਕੇ, ਜਿਹੜੇ ਆਗੂਆਂ ਕਰਕੇ ਪੰਜਾਬ ਦੀ ਇਹ ਹਾਲਤ ਹੈ ਕਿ ਤੁਹਾਡੇ ਪੰਜਾਬ ਨੂੰ ਇਸ ਤਰੀਕੇ ਨਾਲ ਦੇਖਿਆ ਜਾ ਰਿਹਾ। ਇਹਦੇ ਵਿੱਚ ਮੈਂ ਕਿਸੇ ਇੱਕ ਪਾਰਟੀ, ਇੱਕ ਮਨੁੱਖ, ਇੱਕ ਵਿਅਕਤੀ ਵਿਸ਼ੇਸ਼ ਦੀ ਗੱਲ ਨਹੀਂ ਕਰ ਰਿਹਾ। ਮੈਂ ਉਹਨਾਂ ਲੋਕਾਂ ਦੀ ਗੱਲ ਕਰਦਾ ਜਿਹੜੇ ਮੋਹਤਬਾਰ ਬਣ ਕੇ ਤੁਰਦੇ ਆ, ਜਿਹੜੇ ਪੰਜਾਬ ਦੀ ਨੁਮਾਇੰਦਗੀ ਕਰਦੇ ਆ। ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਘਰ ਦੇ ਵਿੱਚ ਕੋਈ ਮਾੜੀ ਘਟਨਾ ਵਾਪਰਦੀ ਹੈ ਤੇ ਉਹਦਾ ਲਾਮਾ ਜਿਹੜਾ ਵੱਡਿਆਂ ਨੂੰ ਆਉਂਦਾ, ਪਿਓ ਪੁੱਤ, ਦਾਦੇ ਪੋਤੇ, ਜਿਹੜੇ ਪੋਤੇ ਜਿਹੜੇ ਕਰਦੇ ਆ ਤੇ ਉਹ ਦਾਦੇ ਨੂੰ ਆਉਂਦੀ ਹੁੰਦੀ ਹੈ, ਤੇ ਇਸ ਤਰੀਕੇ ਨਾਲ ਜੋ ਪਿੰਡ ਦੀ ਕੋਈ ਕਾਰਵਾਈ ਹੁੰਦੀ ਤਾਂ ਸਰਪੰਚ ਨੂੰ ਆਉਂਦੀ ਹੈ। ਤੇ ਸਾਡੇ ਸਰਪੰਚ ਪੰਚ ਕੀ ਕਰਦੇ ਪਏ ਆ, ਇਹ ਬਹੁਤ ਵਿਚਾਰਨ ਦਾ ਵਿਸ਼ਾ ਹੈ। ਇਸ ਵੇਲੇ ਪੰਜਾਬੀ ਜਿਹੜੇ ਆ ਉਹ ਕਦੇ ਵੀ ਸਾਰੀ ਦੁਨੀਆ ਦੀ ਗੱਲ ਵੇਖ ਲਓ, ਜੇ ਇੰਡੀਆ ਭਾਰਤ ਦੀ ਗੱਲ ਕਰੀਏ ਤਾਂ ਮੈਂ ਦਾਅਵੇ ਨਾਲ ਇੱਕ ਠੋਕ ਕੇ ਕਹਿ ਸਕਦਾ ਕਿ ਪੰਜਾਬ ਦੀ ਇੱਦਾਂ ਦੀ ਮਿੱਟੀ ਹੈ ਜਿਹਦਾ ਜਿਹਨੇ ਪੰਜਾਬ ਦਾ ਪਾਣੀ ਪੀਤਾ, ਸਾਰੀ ਦੁਨੀਆ ਦੇ ਵਿੱਚ ਕੋਈ ਵੀ ਐਡਾ ਖਿੱਤਾ ਐਡਾ ਖੂਬਸੂਰਤ ਨਹੀਂ ਜਿੱਥੇ ਸਾਰਿਆਂ ਦੀ ਮਨੁੱਖੀ ਅਧਿਕਾਰ ਜਾ ਕੇ ਖਲੋ ਜਾਂਦੇ ਆ, ਸਾਡੇ ਪੰਜਾਬੀ ਉੱਥੇ ਹਿੱਕ ਡਾਹ ਕੇ ਖਲੋ ਜਾਂਦੇ ਆ। ਕਰੋਨਾ ਕਾਲ ਦੇ ਵਿੱਚ ਤੁਸੀਂ ਸਾਰਿਆਂ ਨੇ ਦੇਖਿਆ ਕਿ ਲੋਕਾਂ ਨੇ ਮਾਂ-ਬਾਪ ਦੇ ਸੰਸਕਾਰ ਕਰਨ ਤੋਂ ਨਾਂਹ ਕਰ ਦਿੱਤੀ, ਸਾਡੇ ਪੰਜਾਬੀ ਹਿੱਕ ਡਾਹ ਕੇ ਅੱਗੇ ਖੜ੍ਹੇ। ਠੀਕ ਹੈ, ਅੱਜ ਵੀ ਪੱਗ ਨੂੰ ਭੰਡਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਪੱਗ ਹਮੇਸ਼ਾ ਭੰਡੀ ਜਾਂਦੀ ਹੈ, ਪਰ ਇਹਦੇ ਲਈ ਜ਼ਿੰਮੇਵਾਰ ਸਾਡੇ ਬੰਦੇ ਆ। ਅਸੀਂ ਰੱਜ ਕੇ ਭੰਡਣੀ ਕਰਦੇ ਹਾਂ ਇਸ ਗੱਲ ਦੀ ਕਿ ਜਿਸ ਤਰੀਕੇ ਨਾਲ ਟਰੰਪ ਸਰਕਾਰ ਕਰ ਰਹੀ ਹੈ, ਮਨੁੱਖੀ ਅਧਿਕਾਰਾਂ ਦਾ ਇਹ ਬਹੁਤ ਵੱਡਾ ਘਾਣ ਹੈ, ਜਿਹਦਾ ਬਹੁਤ ਵੱਡਾ ਇੱਕ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਵੱਡੀ ਉਦਾਹਰਨ ਇਹ ਹੈ ਕਿ ਜਿਸ ਤਰ੍ਹਾਂ ਇਜ਼ਰਾਈਲ ਈਰਾਨ ਇਰਾਕ ਦੀ ਲੜਾਈ ਜਿਹੜੀ ਚੱਲ ਰਹੀ ਹੈ, ਈਰਾਨ ਦੇ ਉੱਤੇ ਹਮਲਾ ਕਰਨਾ, ਉਹ ਛੋਟਾ ਜਿਹਾ ਦੇਸ਼ ਆ, ਉਹਨਾਂ ਦੇ ਬੇਸ਼ੱਕ ਉਹਦੀ ਪੂਰੇ ਵਰਲਡ ਵਿੱਚ ਲੋਕ ਉਹਦੀ ਮੁਖਾਲਫਤ ਕਰਦੇ ਹੋਣ, ਪਰ ਉਹ ਬੱਚੇ, ਉਹ ਇਨਸਾਨ, ਜਿਊਣ ਦਾ ਹੱਕ ਸਾਰਿਆਂ ਨੂੰ ਹੈ। ਉਹ ਜਿਸ ਤਰੀਕੇ ਨਾਲ ਆਪਾਂ ਵੀਡੀਓ ਦੇਖੀ, ਸਭ ਦਾ ਹਿਰਦਾ ਪਸੀਜ ਜਾਂਦਾ ਕਿ ਨਿੱਕੇ ਨਿੱਕੇ ਬੱਚਿਆਂ ਦੀਆਂ ਲਾਸ਼ਾਂ ਮਾਂ-ਬਾਪ ਚੱਕ ਕੇ ਰੋ ਰਹੇ ਆ, ਔਰ ਨਿੱਕੇ ਨਿੱਕੇ ਬੱਚੇ ਜਿਨ੍ਹਾਂ ਨੂੰ ਬੋਲਣਾ ਵੀ ਨਹੀਂ ਆਉਂਦਾ, ਉਹ ਆਪਣੇ ਮਾਂ-ਬਾਪ ਦੀ ਲਾਸ਼ ਤੇ ਕੀਰਨੇ ਪਾ ਰਹੇ ਆ, ਕੋਈ ਬੱਚਾ ਲਾਸ਼ਾਂ ਦੇ ਵਿੱਚ ਸੌਂ ਰਿਹਾ। ਕਿੰਨਾ ਮਨੁੱਖੀ ਅਧਿਕਾਰਾਂ ਦਾ ਘਾਣ ਆ। ਤੇ ਟਰੰਪ ਜਿਹੜਾ ਆਪਣੇ ਆਪ ਨੂੰ ਐਡਾ ਇਨਸਾਫ ਪਸੰਦ ਸ਼ੋਅ ਕਰਨ ਦੀ ਦੁਨੀਆ 'ਚ ਕੋਸ਼ਿਸ਼ ਕਰ ਰਿਹਾ, ਉੱਥੇ ਉਹ ਕਹਿ ਰਿਹਾ ਕਿ ਇੰਟਰਨੈਸ਼ਨਲ ਲਾਅ ਜਿਹੜਾ ਜਿਹਦੇ ਵਿੱਚ ਮੁਕੱਦਮੇ ਚੱਲਦੇ ਆ, ਜਦੋਂ ਕੋਈ ਇੱਦਾਂ ਦੀ ਗਲਤੀ ਕਰਦਾ, ਉਹ ਕਹਿੰਦਾ ਕਿ ਨਹੀਂ, ਇਜ਼ਰਾਈਲ ਨੇ ਜਿੰਨੀ ਮਰਜ਼ੀ ਕਿਸੇ ਨੇ ਇੱਦਾਂ ਦਾ ਘਾਣ ਕੀਤਾ ਹੈ, ਉਹਨਾਂ ਤੇ ਇਹ ਮੁਕੱਦਮਾ ਨਹੀਂ ਚਲਾਇਆ। ਔਰ ਦੇਖੋ ਤੁਸੀਂ ਕਿੰਨੀ ਵੱਡੀ ਇਹ ਕਿੰਨਾ ਵੱਡਾ ਮਨੁੱਖੀ ਅਧਿਕਾਰਾਂ ਦਾ ਘਾਣ ਆ, ਔਰ ਸਾਰੀ ਦੁਨੀਆ ਚੁੱਪਚਾਪ ਮੂਕ ਦਰਸ਼ਕ ਬਣ ਕੇ ਤਮਾਸ਼ਾ ਵੇਖ ਰਹੀ ਹੈ। ਇਹੀ ਵਰਤਾਰਾ ਇੰਡੀਆ ਵਿੱਚ ਹੈ ਯਾਰ, ਤਾਂ ਤਗੜੇ ਦਾ ਸੱਤੀ ਵੀਹ ਸੌ, ਜੰਗਲ ਰਾਜ ਜਿੱਦਾਂ ਹਮੇਸ਼ਾ ਸੁਣਦੇ ਆਏ, ਕਿਤਾਬਾਂ 'ਚ ਪੜ੍ਹਦੇ ਆਏ ਹਾਂ ਕਿ ਵੱਡਾ ਜਾਨਵਰ ਛੋਟੇ ਨੂੰ ਮਾਰ ਕੇ ਖਾਂਦਾ। ਮੈਂ ਹਾਅ ਦਾ ਨਾਅਰਾ ਮਾਰਦਾ ਪੰਜਾਬੀਆਂ ਦੇ ਲਈ ਜਿਹੜੇ ਆਪਣੇ ਖੁਦ ਖਰਚਾ ਕਰਕੇ ਗਏ ਆ ਆਪਣੇ ਰੁਜ਼ਗਾਰ ਨੂੰ ਲੱਭਣ ਲਈ, ਤੇ ਮੈਂ ਅਪੀਲ ਵੀ ਕਰਦਾ ਪੰਜਾਬ ਆਪਣੇ ਸੋਹਣੇ ਪੰਜਾਬੀਆਂ ਲਈ, ਭੋਲੇ ਪੰਜਾਬੀਆਂ ਲਈ ਵੀ ਪੰਜਾਬੀਓ, ਤੁਸੀਂ ਤਾਂ ਉਦੋਂ ਖਤਮ ਨਹੀਂ ਹੋਏ ਜਦੋਂ ਤੁਹਾਡੇ ਸਿਰਾਂ ਦੇ ਮੁੱਲ ਪੈ ਗਏ, ਜੰਗਲਾਂ 'ਚ ਚਲੇ ਗਏ, ਟੋਭਿਆਂ ਦੇ ਵਿੱਚ ਚਲੇ ਗਏ ਔਰ ਰੇਗਿਸਤਾਨਾਂ ਵਿੱਚ ਤੁਸੀਂ ਚਲੇ ਗਏ, ਤੇ ਦੋ ਸਿੱਖਾਂ ਨੇ ਆ ਕੇ ਪਿੱਠਾਂ ਨਾਲ ਪਿੱਠਾਂ ਜੋੜ ਕੇ ਜਿਹੜੀ ਜਾਤਾਂ ਪਾਤਾਂ ਤੇ ਅੱਜ ਵੰਡੀਆਂ ਜੋ ਪਾਈਆਂ ਜਾਂਦੀਆਂ, ਫਿਰ ਖਾਲਸਾ ਰਾਜ ਕਾਇਮ ਕਰਤਾ ਸੀ। ਤੁਸੀਂ ਕਿਉਂ ਡੋਲਦੇ ਹੋ? ਬੇਸ਼ੱਕ ਤੁਹਾਡੇ ਕਿੱਲੇ ਵਿਕ ਗਏ ਹੋਣ, ਤੁਸੀਂ ਫਿਰ ਹਿੰਮਤ ਰੱਖਦੇ ਹੋ ਦੁਬਾਰਾ ਖੜ੍ਹੇ ਕਰਨ ਦੀ। ਇਸ ਤਰੀਕੇ ਨਾਲ ਜਲੀਲ ਹੋਣਾ ਬੰਦ ਕਰੋ। ਤੇ ਅਸੀਂ ਹਾਅ ਦਾ ਨਾਅਰਾ ਮਾਰਦੇ ਹਾਂ ਤੇ ਲੱਖ ਦੀ ਲਾਹਨਤ ਪਾਉਂਦੇ ਹਾਂ ਪੰਜਾਬ ਦੇ ਵੱਡੇ ਲੀਡਰਾਂ ਦੇ ਤੇ ਇਸ ਭਾਰਤ ਦੀ ਨੁਮਾਇੰਦਗੀ ਕਰਨ ਵਾਲੇ ਨੁਮਾਇੰਦੇ ਦੇ, ਜਿਨ੍ਹਾਂ ਦੇ ਕਰਕੇ ਭਾਰਤ ਦੇ ਬਾਸ਼ਿੰਦਿਆਂ ਨਾਲ ਇਸ ਤਰ੍ਹਾਂ ਦਾ ਵਰਤਾਰਾ ਵਰਤਿਆ ਜਾ ਰਿਹਾ। ਬਹੁਤ ਬਹੁਤ ਧੰਨਵਾਦ।